ਧੁਰਾ ਕੀ ਹੈ ਸਾਡਾ? ਗੁਰੂ ਗ੍ਰੰਥ, ਗੁਰੂ ਪੰਥ। ਸਿੱਖ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ, ਇਹਦੇ ਤੋਂ ਪਰੇ ਉਜਾੜ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਨੂੰ ਪੀਸਣ ਦੇ ਯਤਨ ਹੋ ਰਹੇ ਨੇ, ਉਹਦੇ ਤੋਂ ਬਚਣਾ ਹੈ, ਪੰਥਕ ਏਕਤਾ। ਵੇਖੋ, ਅਸੀਂ ਭਰਾ ਵਾਂ, ਅਸੀਂ ਸਾਰੇ ਏਕ ਪਿਤਾ, ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਅਸੀਂ ਭਰਾ ਵਾਂ। ਇਸੇ ਤਖਤ ਤੇ ਮੇਰੇ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਇੱਕੋ ਬਾਟੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਦਿੱਤੀ ਹੈ। ਸਾਡੀਆਂ ਵੇਖੋ, ਕੋਈ ਵੀ ਜੇ ਤੁਸੀਂ ਪ੍ਰਾਪਤੀ ਕਰਨੀ ਹੈ, ਮੈਂ ਸ਼ਬਦ ਵਰਤੂੰਗਾ ਕੋਈ ਵੀ, ਭਾਵੇਂ ਰਾਜਨੀਤਿਕ, ਭਾਵੇਂ ਆਰਥਿਕ, ਭਾਵੇਂ ਸਮਾਜਿਕ, ਭਾਵੇਂ ਪਰਿਵਾਰਕ, ਤੁਸੀਂ ਕੋਈ ਵੀ ਪ੍ਰਾਪਤੀ ਕਰਨੀ ਹੈ, ਜਿੰਨਾ ਚਿਰ ਤੱਕ ਸਾਡੇ ਵਿੱਚ ਏਕਤਾ ਨਹੀਂ ਹੋਵੇਗੀ, ਇਹ ਦਿੱਲੀ ਸਾਨੂੰ ਦਾਬੇ ਮਾਰਦੀ ਰਹੇਗੀ। ਪਰ ਜਿੱਦਣ ਪੰਥ ਇਕੱਠਾ ਸੀ ਤੇ ਅੱਜ ਦੇ ਦਿਨ ਸਰਦਾਰ ਬਘੇਲ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਆ ਜਾ ਕੇ ਉਹਨਾਂ ਨੇ ਦਿੱਲੀ ਫਤਿਹ ਕਰ ਲਈ। ਪੰਥ ਇਕੱਠਾ ਸੀ। ਪੰਥ ਵੱਡਾ ਹੈ, ਪ੍ਰਥਮ ਪੰਥ ਹੈ, ਤੇ ਜੇ ਪੰਥ ਵਿੱਚ ਏਕਤਾ